ਲੁੱਟਾਂ ਖੋਹਾਂ ਕਰਨ ਵਾਲੇ ਦੋ ਸਕੇ ਭਰਾਵਾਂ ਸਮੇਤ ਤਿੰਨ ਆਰੋਪੀਆਂ ਨੂੰ Hoshiarpur Police ਵੱਲੋਂ ਕੀਤਾ ਗਿਆ ਕਾਬੂ। ਇਹਨਾਂ ਦੇ ਉੱਤੇ ਪਹਿਲੇ ਵੀ ਚੱਲ ਰਹੇ ਨੇ ਕਈ ਮਾਮਲੇ।
ਜੋ ਗੁਰਿੰਦਰਜੀਤ ਸਿੰਘ ਨਾਗਰਾ ਤੇ ਇਹਨਾਂ ਦੀ ਪੁਲਿਸ ਪਾਰਟੀ ਨਾਲ ਪਿੱਛੇ ਜੇ ਸਾਡੇ ਇਲਾਕੇ ਦੇ ਵਿੱਚ ਕਾਫੀ ਚੋਰੀਆਂ ਚਕਾਰੀਆਂ ਦਾ ਕੰਮ ਕਾਫੀ ਚੱਲ ਪਿਆ ਸੀਗਾ। ਸਰਾਂ ਦੇ ਲਾਗੇ ਨਾਕਾ ਲਾਇਆ ਸੀਗਾ ਤੇ ਅਸੀਂ ਰਾਜਵਿੰਦਰ ਸਿੰਘ ਨਾਲ ਇਹਨਾਂ ਦੇ ਤਿੰਨ ਬੰਦੇ ਰਾਉਂਡ ਅਪ ਕੀਤੇ, ਜਿਹਦੇ ਵਿੱਚ ਸਨੀ ਪੁੱਤਰ ਸਤਪਾਲ ਵਾਸੀ ਮਹੱਲਾ ਮਸਤਪੁਰਾ ਕਪੂਰਥਲਾ, ਮਨੀ ਪੁੱਤਰ ਸਤਪਾਲ ਵਾਸੀ ਸਮਸਤਪੁਰਾ ਕਪੂਰਥਲਾ ਤੇ ਰਜਤ ਮਸੀਹ ਪੁੱਤਰ ਪ੍ਰੇਮ ਮਸੀਹ ਬਹਿਰਾਮ ਸਰਿਸ਼ਤਾ ਭੋਗਪੁਰ ਥਾਣਾ ਦੇ ਵਿੱਚ ਰਾਉਂਡ ਅਪ ਕਰਕੇ ਇਹਨਾਂ ਦੇ ਕੋਲ ਸਾਨੂੰ ਇੱਕ ਹਜ਼ਾਰ ਚਾਰ ਗੋਲੀਆਂ ਜਿਹੜੀਆਂ ਪ੍ਰਾਪਤ ਹੋਈਆਂ ਤੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ। ਇਹ ਕਾਰਵਾਈ ਪਾਉਂਦੇ ਹੋਏ ਇਹਨਾਂ ਤਿੰਨ ਬੰਦਿਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਦੇ ਕੋਲੋਂ ਬਰਾਮਦ ਸਮਾਨ ਤੇ ਇੱਕ ਸੌ ਤਿਰਾਸੀ ਨੰਬਰ ਮੁਕੱਦਮਾ ਦਰਜ ਕੀਤਾ, ਜਿਹਦੇ ਵਿੱਚ ਇਹਨਾਂ ਦੀ ਮਜ਼ੀਦ ਪੁੱਛਗਿੱਛ ਦੇ ਵਿੱਚ ਆਇਆ ਕਿ ਇੱਕ ਜੌੜੇ ਪਿੰਡ ਦੇ ਵਿੱਚ ਇਹਨਾਂ ਨੇ ਇੱਕ ਘਰ ਦੇ ਵਿੱਚ ਡਾਕਾ ਮਾਰਿਆ। ਇਹਨਾਂ ਕੋਲ ਹਥਿਆਰ ਸੀਗੇ, ਜਿਹਦੇ ਵਿੱਚ ਇਹਨਾਂ ਨੇ ਘਰ ਵੜ ਕੇ ਜ਼ਬਰਦਸਤੀ ਲੁੱਟ ਖੋਹ ਕਰਕੇ ਕਰੀਬ ਇਹਨਾਂ ਨੇ ਇਕੱਤੀ ਹਜ਼ਾਰ ਰੁਪਇਆ ਇਹਨਾਂ ਨੇ ਉੱਥੋਂ ਲੁੱਟ ਖੋਹ ਕੀਤੀ ਤੇ ਲੁੱਟ ਖੋਹ ਕਰਕੇ ਫਿਰ ਇਹ ਉਹ ਵੀ ਸਾਡੀ ਜਿਹੜਾ ਮੁਕੱਦਮਾ ਟਰੇਸ ਹੋ ਕੇ ਅਸੀਂ ਇਹਨਾਂ ਦੇ ਇਹਨਾਂ ਦੇ ਕੋਲੋਂ ਸਾਨੂੰ ਇਕੱਤੀ ਹਜ਼ਾਰ ਰੁਪਇਆ, ਚਾਰ ਤੋਲੇ ਸੋਨੇ ਦੇ ਵਿੱਚ ਦੋ ਚੈਨੀਆਂ ਸੋਨੇ ਦੀਆਂ, ਇੱਕ ਕਾਂਟੇ ਆ, ਦੋ ਘੜੀਆਂ ਤੇ ਡੇਢ ਸੌ ਅਮਰੀਕੀ ਡਾਲਰ ਆ ਸਾਡੀ ਰਿਕਵਰੀ ਹੋਈ ਆ। ਪੁਲਿਸ ਪਾਰਟੀ ਟਾਂਡੇ ਦੀ ਬਹੁਤ ਵੱਡੀ ਸਾਡੀ ਕਾਮਯਾਬੀ ਆ ਔਰ ਇਹਨਾਂ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ ਆ। ਭੋਗਪੁਰ ਵੀ ਇਹਨਾਂ ਤੇ ਮੁਕੱਦਮਾ ਦਰਜ ਆ, ਭੁਲੱਥ ਵੀ ਆ, ਦਸੂਹਾ ਵੀ ਆ। ਅਸੀਂ ਰਾਉਂਡ ਅਪ ਕੀਤਾ ਆ, ਇਹਨਾਂ ਦੇ ਕੋਲ ਇਹ ਸਾਰਾ ਜਿਹੜਾ ਸਮਾਨ ਅਸੀਂ ਰਿਕਵਰ ਕੀਤਾ। ਬੰਦੇ ਸਤਾਰਾਂ ਪਰਚੇ ਆ, ਇੱਕ ਤੇ ਅੱਠ ਪਰਚੇ ਆ ਤੇ ਇੱਕ ਤੇ ਦਸ ਪਰਚੇ ਆ। ਮਤਲਬ ਇਹ ਬੜੇ ਬੇਖੌਫ ਹੋ ਕੇ ਇਹ ਕੰਮ ਕਰਦੇ ਸੀਗੇ ਤੇ ਇਹਨਾਂ ਨੂੰ ਅਸੀਂ ਰਾਉਂਡ ਅਪ ਕਰਕੇ ਡੂੰਘੀ ਪੁੱਛਗਿੱਛ ਕਰਕੇ ਮਿਹਨਤ ਕਰਕੇ ਔਰ ਇਹ ਜਿਹੜਾ ਮੁਕੱਦਮਾ ਟ੍ਰੇਸ। ਹਾਂਜੀ ਹਾਂਜੀ ਇਹ ਹੁਸ਼ਿਆਰਪੁਰ ਦੇ ਵਿੱਚ ਕਾਫੀ ਐਕਟੀਵੇਟ ਸੀਗੇ। ਇੱਕ ਸੌ ਤਿਰਾਸੀ ਨੰਬਰ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਅਸੀਂ ਜਦੋਂ ਸੀਸੀਟੀਵੀ ਕੈਮਰੇ ਜਿਹੜੇ ਖੰਗਾਲੇ ਇਹਨਾਂ ਨੇ, ਉਹਦੇ ਵਿੱਚ ਇਹਨਾਂ ਦੇ ਸ਼ਕਲਾਂ ਦਾ, ਇਹਨਾਂ ਦਾ ਜਿਹੜਾ ਇਹਨਾਂ ਮੋਟਰਸਾਈਕਲ ਵਰਤਿਆ ਸੀ ਉਹ ਤਾਲਮੇਲ ਬਣਿਆ ਤੇ ਫਿਰ ਇਹਨਾਂ ਕੋਲ ਪੁੱਛਗਿੱਛ ਕਰਕੇ ਅਸੀਂ ਉਹ ਮੁਕੱਦਮਾ ਟ੍ਰੇਸ ਕੀਤਾ। Thank you.